ਪੰਜਾਬ ਸਰਕਾਰ ਨੇ ਮਾਲੇਰਕੋਟਲੇ ਹਸਪਤਾਲ ਵਿੱਚ 40 ਡਾਕਟਰਾਂ ਦੀ ਅਪਾਇੰਟਮੈਂਟ ਕਰੀ ਸੀ, ਪਰ 15 ਨੇ ਜੁਆਇਨ ਕਰੀ ਹੈ। ਕੀ ਕੋਰਟ 'ਚ ਜਵਾਬ ਦੇਣ ਵਾਸਤੇ ਸਿਰਫ ਅਪਾਇੰਟਮੈਂਟ ਸੀਗੀ?
ਦੇਖੋ, ਤੁਸੀਂ ਨਾ, ਮੈਂ ਤੁਹਾਨੂੰ ਪੁਰਾਣਾ ਜਾਣਦਾ, ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ। ਜਿਹੜਾ ਤੁਹਾਡਾ ਕੁਐਸਚਨ ਹੈ ਜੀ, ਇਹ ਲੋਡਡ ਹੈ ਮਤਲਬ ਨਾ ਜੀ, ਇਹਦੇ 'ਚ ਨੈਗੇਟਿਵ ਉਹ ਹੈਗਾ ਸਾਰਾ। ਤੁਸੀਂ
ਕਰੀ ਅਸੀਂ ਕਰਪਸ਼ਨ ਦੇ ਖਿਲਾਫ ਹਾਂ, ਲੇਕਿਨ ਜਿਹੜਾ ਹੈਗਾ ਇੱਥੇ ਡਿਲੀਵਰੀ ਕੇਸ ਕੋਈ ਵੀ ਬਿਲਕੁਲ ਪੈਸੇ ਤੋਂ ਬਿਨਾਂ ਹੁੰਦਾ ਹੀ ਨਹੀਂਗਾ।
ਦੇਖੋ, ਤੁਸੀਂ ਨਾ ਇੱਕ ਪੱਤਰਕਾਰ ਹੋ, ਮੈਂ ਤੁਹਾਨੂੰ ਦੂਜੀ ਵਾਰੀ ਕਹਿ ਰਿਹਾ, ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਵੀ ਪੜ੍ਹਦਾ ਪਿਆ ਸੀ।
ਸਰ, ਅਸੀਂ ਵੀ ਵਾਰਡਾਂ 'ਚ ਰਾਉਂਡ ਲਾ ਕੇ ਦੇਖਿਆ, ਇਹੋ ਜਿਹੇ ਵੀ ਪੇਸ਼ੈਂਟ ਬੈਠੇ ਨੇ ਜਿਹੜੇ ਕਿ ਆਪਣੀਆਂ ਚੀਜ਼ਾਂ ਗਹਿਣੇ ਰੱਖ ਕੇ ਆ ਕੇ ਡਾਕਟਰ ਨੂੰ
ਤੁਸੀਂ ਗੱਲ ਸੁਣਨੀ ਹੈ ਕਿ ਨਹੀਂ ਸੁਣਨੀ? ਜੇ ਨਹੀਂ ਸੁਣਨੀ ਫਿਰ ਤਾਂ ਗੱਲ ਹੋਰ ਹੈ। ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ ਡਰੱਗਸ ਬਾਰੇ, ਕਰਪਸ਼ਨ ਬਾਰੇ ਐਕਸ਼ਨੇਬਲ ਇਨਫੋਰਮੇਸ਼ਨ ਦਿੱਤੀ ਹੈ, ਜਿਹਦੇ ਵਿੱਚ ਪੇਸ਼ੈਂਟ ਦਾ ਵਰਸ਼ਨ ਹੈ। ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਡੇ ਕੋਲ ਛੋਟੇ ਛੋਟੇ ਡਿਵਾਈਸਸ ਹੈਗੀਆਂ ਨਾ ਜੀ, ਆਡੀਓ ਰਿਕਾਰਡ ਕਰ ਲਓ, ਵੀਡੀਓ ਰਿਕਾਰਡ ਕਰ ਲਓ, ਫਿਰ ਦੇਖੋ ਕਿੱਥੇ ਤੱਕ।
ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਨੇ ਮਾਲੇਰਕੋਟਲਾ ਦੇ ਜ਼ਿਲ੍ਹਾ ਹਸਪਤਾਲ ਦਾ ਦੌਰਾ ਕੀਤਾ ਅਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਲੋਕਾਂ ਨੇ ਹਸਪਤਾਲ 'ਚ ਉਹਨਾਂ ਨੂੰ ਦਰਪੇਸ਼ ਮੁਸ਼ਕਲਾਂ ਬਾਰੇ ਦੱਸਿਆ। ਇਸ ਮੌਕੇ ਸਮਾਜ ਸੇਵੀ ਮੁਹੰਮਦ ਅਸਗਰ ਨੇ ਐਸਐਮਓ ਵੱਲੋਂ ਉਹਨਾਂ ਨੂੰ ਖਾਮਖਾਹ ਪਰੇਸ਼ਾਨ ਕੀਤੇ ਜਾਣ ਬਾਰੇ ਦੱਸਿਆ। ਪੱਤਰਕਾਰਾਂ ਨੇ ਡਾਕਟਰ ਬਲਬੀਰ ਸਿੰਘ ਨੂੰ 43 ਦੇ ਵਿੱਚੋਂ 15 ਡਾਕਟਰਾਂ ਦੇ ਜੁਆਇਨ ਹੋਣ, ਆਯੁਸ਼ਮਾਨ ਕਾਰਡ ਤੋਂ ਬਿਨਾਂ ਬਾਕੀ ਲੋਕਾਂ ਦੇ ਆਪਰੇਸ਼ਨ ਨਾ ਕਰਨ, ਪੂਰੀਆਂ ਦਵਾਈਆਂ ਨਾ ਮਿਲਣ ਅਤੇ ਸਕੈਨ ਆਦਿ ਕਰਕੇ ਲੋਕਾਂ ਨੂੰ ਦਰਪੇਸ਼ ਪਰੇਸ਼ਾਨੀਆਂ ਜਿਹੇ ਤਿੱਖੇ ਸਵਾਲ ਕੀਤੇ। ਇਹਨਾਂ ਸਵਾਲਾਂ ਦਾ ਮੰਤਰੀ ਬਲਬੀਰ ਸਿੰਘ ਜੀ ਨੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਨੇ ਮਾਲੇਰਕੋਟਲੇ ਹਸਪਤਾਲ ਵਿੱਚ 40 ਡਾਕਟਰਾਂ ਦੀ ਅਪਾਇੰਟਮੈਂਟ ਕਰੀ ਸੀ, ਪਰ 15 ਨੇ ਜੁਆਇਨ ਕਰੀ ਹੈ। ਕੀ ਕੋਰਟ 'ਚ ਜਵਾਬ ਦੇਣ ਵਾਸਤੇ ਸਿਰਫ ਅਪਾਇੰਟਮੈਂਟ ਸੀਗੀ?
ਦੇਖੋ, ਤੁਸੀਂ ਨਾ, ਮੈਂ ਤੁਹਾਨੂੰ ਪੁਰਾਣਾ ਜਾਣਦਾ, ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ। ਜਿਹੜਾ ਤੁਹਾਡਾ ਕੁਐਸਚਨ ਹੈ ਜੀ, ਇਹ ਲੋਡਡ ਹੈ ਮਤਲਬ ਨਾ ਜੀ, ਇਹਦੇ 'ਚ ਨੈਗੇਟਿਵ ਉਹ ਹੈਗਾ ਸਾਰਾ। ਤੁਸੀਂ ਦੇਖੋ ਵੀ ਅਸੀਂ, ਸਰਕਾਰ ਨੇ ਕੀਤੀ ਹੈ ਜੀ, ਮਤਲਬ ਅਸੀਂ 15 ਬੰਦੇ ਜੁਆਇਨ ਕੀਤੇ ਆ ਨਾ ਜੀ, ਆਏ ਆ ਨਾ ਜੀ। ਡਾਕਟਰ ਜਿਹੜੇ ਹੈਗੇ ਆ, ਜਦੋਂ ਅਸੀਂ ਮੈਂ ਪਹਿਲਾਂ ਵੀ ਕਹਿ ਕੇ ਆਇਆ, ਉੱਥੇ ਬੋਲ ਕੇ ਆਇਆ ਵੀ ਜੇ ਮੈਂ 6 ਭੇਜਦਾ ਤਾਂ ਦੋ ਜੁਆਇਨ ਕਰਦੇ ਆ, 10 ਭੇਜਦਾ ਤਾਂ ਤਿੰਨ ਜੁਆਇਨ ਕਰਦੇ ਆ ਤੇ ਚਾਰ ਜੁਆਇਨ ਕਰਦੇ ਆ। ਡਾਕਟਰਸ ਦੇ ਇੱਕ ਇਸ਼ੂ ਹੈਗੇ ਆਪਣੇ ਜੀ। ਹੁਣ ਕੋਈ ਜਿਹੜੇ ਤੁਹਾਡੇ ਡਾਕਟਰ ਆ, ਕੋਈ ਯੂਪੀ ਦਾ, ਕੋਈ ਕਿਤੋਂ ਹੈਗਾ, ਇਹ ਪਹਿਲੀ ਵਾਰ ਹੈ ਗਵਰਨਮੈਂਟ ਇੱਕ ਇਮਾਨਦਾਰੀ ਦੇ ਨਾਲ ਕੋਸ਼ਿਸ਼ ਕਰ ਰਹੀ ਆ। ਮੈਨੂੰ ਲੱਗਦਾ ਤੁਹਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੁਸੀਂ ਇਹ ਨਾ ਸੋਚੋ ਵੀ ਗਲਾਸ ਅੱਧਾ ਖਾਲੀ ਆ, ਤੁਸੀਂ ਇਹ ਦੇਖਣਾ ਚਾਹੀਦਾ ਗਲਾਸ ਅੱਧਾ ਭਰਿਆ ਹੋਇਆ। ਇਹ ਤੁਹਾਡਾ ਆਪਣਾ ਨਜ਼ਰੀਆ ਜੀ, ਮੇਰਾ ਕੰਮ ਹੈ ਲੋਕਾਂ ਦਾ ਨਜ਼ਰੀਆ ਚੇਂਜ ਕਰਨਾ। ਸੋ ਮੈਂ ਸੋਚਦਾ ਕਿ ਤੁਹਾਡਾ ਨਜ਼ਰੀਆ ਪੋਜ਼ਿਟਿਵ ਹੈ।
ਸਰ, ਸਰ, 2 ਵਜੇ ਤੋਂ ਬਾਅਦ ਸਾਡਾ ਹਸਪਤਾਲ ਰੈਫਰ ਸੈਂਟਰ ਤੋਂ ਵੱਧ ਕੁਝ ਨਹੀਂ ਹੁੰਦਾ।
15 ਕਦੇ ਇਕੱਠੇ ਆਏ ਨੇ?
ਦੇਖੋ, ਗੱਲ ਇਹ ਹੈ ਦੇਖੋ, ਗੱਲ ਇਹ ਹੈਗੀ ਆ ਵੀ ਹੁਣ ਤੁਹਾਡੇ ਡਾਕਟਰ ਆਏ ਆ, ਮੈਂ ਕਹਿ ਕੇ ਆਇਆ ਵੀ ਉਹਨਾਂ ਨੂੰ ਪ੍ਰਾਈਵੇਟ ਰੂਮ ਦਿਓ, ਇੱਥੇ ਰਹਿਣਗੇ, ਉਹਨਾਂ ਦੀ ਰਹਿਣ ਵਾਲੇ ਕੁਆਟਰ ਠੀਕ ਕਰਾਂਗੇ।
ਡਾਕਟਰ ਉਰੇ ਕੋਈ ਰਹਿੰਦਾ ਹੀ ਨਹੀਂ ਹੈਗਾ।
ਇੱਕ ਪ੍ਰੋਸੈਸ ਹੈ, ਜਦੋਂ ਸਾਨੂੰ ਡਾਊਨ ਸਲਾਈਡ 'ਚ ਮਿਲਿਆ, ਹੁਣ ਅਸੀਂ ਉਹਨੂੰ ਠੀਕ ਕਰ ਰਹੇ ਹਾਂ, ਕੋਸ਼ਿਸ਼ ਤਾਂ ਕਰ ਰਹੇ ਹਾਂ। ਦਵਾਈਆਂ ਪਹੁੰਚ ਗਈਆਂ, ਡਾਇਗਨੋਸਟਿਕਸ ਹੋ ਗਏ, ਡਾਕਟਰਾਂ ਦੀ ਪੋਸਟਿੰਗ ਹੋ ਰਹੀ ਹੈ। ਬੀ ਪੋਜ਼ਿਟਿਵ ਭਾਈ ਬ੍ਰਦਰ, ਬੀ ਬੀ ਪੋਜ਼ਿਟਿਵ।
ਦਵਾਈਆਂ ਬਹੁਤ ਸਾਰੀਆਂ ਤਾਂ ਬਾਹਰੋਂ ਹੀ ਨਹੀਂ।
ਨਹੀਂ, ਬਿਲਕੁਲ ਗਲਤ ਗੱਲ ਹੈ ਜੀ। ਮੈਂ ਸਾਰੇ ਰਾਉਂਡ ਕਰਕੇ ਆਇਆ, ਮੈਂ ਸਾਰੇ ਮਰੀਜ਼ਾਂ ਨੂੰ ਪੁੱਛਿਆ ਔਰ ਤੁਹਾਡੇ ਸਾਰੇ ਪੱਤਰਕਾਰ ਗਵਾਹ ਹੈ, ਮੈਂ ਕੱਲੇ ਕੱਲੇ ਮਰੀਜ਼ ਨੂੰ ਪੁੱਛ ਕੇ ਆਇਆ।
ਯਾਰ, ਇੱਕ ਇੱਥੇ ਆਯੁਸ਼ਮਾਨ ਕਾਰਡ ਤੋਂ ਬਿਨਾਂ ਆਪਰੇਸ਼ਨ ਨਹੀਂ ਹੁੰਦੇ।
ਉਸ ਦੀ ਕੀ ਵਜ੍ਹਾ ਹੈ?
ਨਹੀਂ, ਦੇਖੋ, ਉਹਦੇ 'ਚ ਕੀ ਆ ਕਿ ਅਸੀਂ ਦੇਖੋ, ਮੇਰੀ ਗੱਲ ਤਾਂ ਸੁਣ ਲਓ।
ਕਹਿੰਦੇ ਜੀ ਪਹਿਲਾਂ ਆਯੁਸ਼ਮਾਨ ਕਾਰਡ ਲੈ ਕੇ
ਅਸੀਂ ਨਾ ਉਹਦੇ 'ਚ ਜੋ ਵੀ ਇਸ਼ੂ ਸੀਗਾ, ਉਹਨੂੰ ਯੂਨੀਵਰਸਲ ਕਰਤਾ ਕਿ ਪੰਜਾਬ ਦਾ ਜਿਹੜੇ ਬੰਦੇ ਕੋਲ ਪੰਜਾਬ ਦਾ ਆਧਾਰ ਕਾਰਡ ਹੈ, ਉਹਨਾਂ ਨੂੰ 10 ਲੱਖ ਦਾ ਬੀਮਾ ਮਿਲੇਗਾ। ਉਹਦਾ ਇੱਕ ਰੀਜ਼ਨ ਹੈ ਜੀ। ਸਾਡੇ ਵਾਸਤੇ, ਗਵਰਨਮੈਂਟ ਵਾਸਤੇ ਦਿੱਕਤ ਕੀ ਹੁੰਦੀ ਹੈ ਕਿ ਜਿਵੇਂ ਅਸੀਂ ਡਾਕਟਰ ਹੈ, ਦੂਜੇ ਆ, ਉਹਦੇ ਨਾਲ ਸਾਡੇ ਜਿਹੜੇ ਸਰਕਾਰੀ ਹਸਪਤਾਲ 'ਚ ਹੋਣਗੇ, ਜਦੋਂ ਤੁਹਾਡਾ ਆਧਾਰ ਕਾਰਡ ਲਿਜਾਣ 'ਚ ਯੂਜ਼ ਕਰਦੇ ਤੁਹਾਡਾ ਕੋਈ ਹਰਜ ਹੈ ਜੀ ਉਹਦੇ 'ਚ? ਗਵਰਨਮੈਂਟ ਨੇ ਪੈਸੇ ਸਾਰੇ ਦੇਣੇ ਆ, ਤੁਹਾਡਾ ਇਲਾਜ ਫ੍ਰੀ ਹੋਏਗਾ, ਤੁਹਾਡਾ ਇੰਪਲਾਂਟ ਵੀ ਫ੍ਰੀ ਪਏਗਾ, ਦਵਾਈ ਫ੍ਰੀ ਹੋਏਗੀ, ਸਾਰਾ ਕੁਝ ਫ੍ਰੀ ਹੋਏਗਾ। ਤੇ ਜਿਹੜੀ ਗਵਰਨਮੈਂਟ ਹੈ, ਉਹਨੇ ਇੱਕ ਆਪਣਾ ਫੰਡਿੰਗ ਦਾ ਤਰੀਕਾ ਲੱਭਿਆ ਜਿਹਦੇ ਨਾਲ ਕਿ ਉਹ ਪੇਸ਼ੈਂਟ ਨੂੰ ਬੈਨੀਫਿਟ।
ਲੇਕਿਨ ਸਰ, ਪ੍ਰੋਬਲਮ ਇੱਥੇ ਆਉਂਦੀ ਹੈ ਨਾ, ਕਈ ਆਧਾਰ ਕਾਰਡ ਤੋਂ ਆਯੁਸ਼ਮਾਨ ਕਾਰਡ ਨਹੀਂ ਬਣਦਾ।
ਉਹ ਯੂਨੀਵਰਸਲ ਕਰਤਾ, ਹੁਣ ਟਾਂਟਾ ਖਤਮ ਜੀ। ਪਹਿਲਾਂ ਤਾਂ 100 ਕੰਡੀਸ਼ਨ ਸੀ ਨਾ ਜੀ, ਤਿੰਨ ਤਿੰਨ ਡਾਕੂਮੈਂਟ ਚਾਹੀਦੇ ਸੀ, ਸਾਰੇ ਖਤਮ ਕਰ ਰਹੇ ਹਾਂ ਅਸੀਂ। ਅਜੇ ਰਿਫਾਰਮ ਚੱਲ ਰਿਹਾ, ਥੋੜਾ ਜਿਹਾ ਇੰਤਜ਼ਾਰ ਕਰੋ।
ਅੱਛਾ, ਦੂਜੀ ਗੱਲ ਹੈ ਸਰ, ਜਿਹੜਾ ਇਹ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ ਲੱਗੀ ਹੈ ਰਿਟ, ਉਹਦੇ ਤਹਿਤ ਇੱਥੇ ਮਸ਼ੀਨਰੀ ਦਾ ਵੀ ਮਸਲਾ, ਮਸ਼ੀਨਰੀ ਕਦ ਤੱਕ ਮਸ਼ੀਨਰੀ ਪੱਖੋਂ ਬੜਾ
ਯਾਰ ਦੇਖੋ, ਦੇਖੋ, ਮੇਰੀ ਗੱਲ ਸੁਣੋ, ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਉਹਦੇ ਵਿੱਚ 60% ਸ਼ਾਰਟ ਸੀ ਜਦੋਂ ਮੈਂ ਟੇਕ ਓਵਰ ਕੀਤਾ। ਹੁਣ ਅਸੀਂ ਉਹਦੇ ਚੋਂ ਹੌਲੀ ਹੌਲੀ ਡਾਕਟਰ ਲਾ ਰਹੇ ਹਾਂ। ਜਿਹੜਾ ਡਾਕਟਰਾਂ ਦੀ ਕਮੀ, ਉਹਨੂੰ ਪੂਰਾ ਕਰਨ ਨੂੰ ਟਾਈਮ ਤਾਂ ਲੱਗੇਗਾ ਨਾ ਜੀ। ਜੇ ਡਾਕਟਰ ਨਹੀਂ ਹੋਣਗੇ ਤਾਂ ਇਕਵਿਪਮੈਂਟ ਵੇਸਟ ਹੁੰਦੀ ਹੈ ਜੀ। ਜਦੋਂ ਡਾਕਟਰ ਆਉਣਗੇ ਤਾਂ ਇਕਵਿਪਮੈਂਟ ਵੀ ਆਏਗੀ। ਤੇ ਸਾਰਾ ਕੁਝ ਇੱਕ ਪ੍ਰੋਸੈਸ ਹੈ, ਇਹਨੂੰ ਅਸੀਂ ਕਰ ਰਹੇ ਹਾਂ, ਇਹਨੂੰ ਬੜੀ ਜਲਦੀ ਪੂਰਾ ਕਰਨਾ।
ਸਰ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਕਰਪਸ਼ਨ ਦੇ ਖਿਲਾਫ ਹਾਂ, ਲੇਕਿਨ ਜਿਹੜਾ ਹੈਗਾ ਇੱਥੇ ਡਿਲੀਵਰੀ ਕੇਸ ਕੋਈ ਵੀ ਬਿਲਕੁਲ ਪੈਸੇ ਤੋਂ ਬਿਨਾਂ ਹੁੰਦਾ ਹੀ ਨਹੀਂਗਾ।
ਦੇਖੋ, ਤੁਸੀਂ ਨਾ ਇੱਕ ਪੱਤਰਕਾਰ ਹੋ, ਮੈਂ ਤੁਹਾਨੂੰ ਦੂਜੀ ਵਾਰੀ ਕਹਿ ਰਿਹਾ, ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਵੀ ਪੜ੍ਹਦਾ ਪਿਆ ਸੀ।
ਸਰ, ਅਸੀਂ ਵੀ ਵਾਰਡਾਂ 'ਚ ਰਾਉਂਡ ਲਾ ਕੇ ਦੇਖਿਆ, ਇਹੋ ਜਿਹੇ ਵੀ ਪੇਸ਼ੈਂਟ ਬੈਠੇ ਨੇ ਜਿਹੜੇ ਕਿ ਆਪਣੀਆਂ ਚੀਜ਼ਾਂ ਗਹਿਣੇ ਰੱਖ ਕੇ ਆ ਕੇ ਡਾਕਟਰ ਨੂੰ
ਤੁਸੀਂ ਗੱਲ ਸੁਣਨੀ ਹੈ ਕਿ ਨਹੀਂ ਸੁਣਨੀ? ਜੇ ਨਹੀਂ ਸੁਣਨੀ ਫਿਰ ਤਾਂ ਗੱਲ ਹੋਰ ਹੈ। ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ ਡਰੱਗਸ ਬਾਰੇ, ਕਰਪਸ਼ਨ ਬਾਰੇ ਐਕਸ਼ਨੇਬਲ ਇਨਫੋਰਮੇਸ਼ਨ ਦਿੱਤੀ ਹੈ, ਜਿਹਦੇ ਵਿੱਚ ਪੇਸ਼ੈਂਟ ਦਾ ਵਰਸ਼ਨ ਹੈ। ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਡੇ ਕੋਲ ਛੋਟੇ ਛੋਟੇ ਡਿਵਾਈਸਸ ਹੈਗੀਆਂ ਨਾ ਜੀ, ਆਡੀਓ ਰਿਕਾਰਡ ਕਰ ਲਓ, ਵੀਡੀਓ ਰਿਕਾਰਡ ਕਰ ਲਓ, ਫਿਰ ਦੇਖੋ ਕਿੱਥੇ ਤੱਕ।
ਸਰ।
ਜ਼ੀਰੋ ਟੋਲਰੈਂਸ ਹੈ, ਜ਼ੀਰੋ ਟੋਲਰੈਂਸ ਫॉर ਕਰਪਸ਼ਨ।
ਥੋੜਾ ਜਿਹਾ ਸਬੂਤ ਦੇ ਦਿਓ ਨਾ।
ਐਕਸ਼ਨੇਬਲ ਇਨਫੋਰਮੇਸ਼ਨ ਦਿਓ ਮੈਨੂੰ ਨਾਲ ਦੀ ਨਾਲ। ਆ ਮੈਂ ਆਲਰੇਡੀ ਜਿਹੜਾ ਤੁਹਾਡਾ ਇੱਥੇ ਬੈਠੇ ਬੈਠੇ ਡੀਸੀ ਨੂੰ ਕਹਿ ਚੁੱਕਿਆ, ਮੈਂ ਆਪਣੇ ਸੈਕਟਰੀ ਨੂੰ ਕਹਿ ਚੁੱਕਿਆ ਵੀ ਆਹ ਖਬਰ ਆਈ ਹੈ ਅੰਮ੍ਰਿਤਸਰ ਤੋਂ, ਇੱਦਾਂ ਕੰਮ ਕਰੋ। ਮੈਂ ਕਿਹਾ ਅੰਮ੍ਰਿਤਸਰ ਤੋਂ ਖਬਰ ਆਈ ਹੈ, ਮੈਨੂੰ ਰਿਪੋਰਟ ਭੇਜੋ। ਰਿਪੋਰਟ ਬਣਾ ਰਹੀ ਹੈ ਡਿਪਟੀ ਕਮਿਸ਼ਨਰ, ਕਹਿੰਦੀ ਸਰ ਮੈਂ I will revert back ਔਰ ਉਹਨਾਂ ਤੇ ਐਕਸ਼ਨ ਹੋ ਜਾਏਗਾ। ਡੇਰਾ ਬੱਸੀ 'ਚ ਮੈਂ ਐਕਸ਼ਨ ਇੱਦਾਂ ਹੀ ਕੀਤਾ, ਗੁਰਦਾਸਪੁਰ 'ਚ ਕੀਤਾ। ਦੇਖੋ, ਇਦੋਂ ਜ਼ਿਆਦਾ ਸੈਂਸਿਟਿਵ ਸਰਕਾਰ ਹੋ ਸਕਦੀ ਹੈ, ਮੈਨੂੰ ਦੱਸੋ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਮੁਹੰਮਦ ਅਸਗਰ ਹੈ ਜੀ। ਸਾਡੀ ਟੀਮ ਹੈ ਟੀਮ ਦਸਤਰਖਾਨੇ ਫੂਡ ਬੈਂਕ ਮਲੇਰਕੋਟਲਾ ਦੇ ਨਾਮ ਤੋਂ। ਅਸੀਂ ਪਿਛਲੇ 6 ਸਾਲਾਂ ਤੋਂ ਲਗਾਤਾਰ ਸਰਕਾਰੀ ਹਸਪੀਟਲ ਦੇ ਅੰਦਰ ਸੇਵਾ ਕਰ ਰਹੇ ਹਾਂ, ਦਾਲ ਚਾਵਲ ਰੋਟੀ ਫ੍ਰੀ ਆਫ ਕੋਸਟ।
ਤੇ ਫਿਰ ਹੁਣ ਕੀ ਕੋਈ ਦਿੱਕਤ ਆ ਰਹੀ ਹੈ?
ਅਸੀਂ ਪਿਛਲੇ 6 ਸਾਲਾਂ ਤੋਂ ਕਰ ਰਹੇ ਹਾਂ। ਕਿੰਨੇ ਐਸਐਮਓਜ਼ ਆਏ ਔਰ ਚਲੇ ਗਏ, ਕਿਸੇ ਨੇ ਸਾਨੂੰ ਅੱਜ ਤੱਕ ਕੁਝ ਨਹੀਂ ਕਿਹਾ, ਨਾ ਕਿਸੇ ਨੇ ਚੰਗਾ ਨਾ ਕਿਸੇ ਨੇ ਮਾੜਾ। ਐਪਰੀਸ਼ੀਏਸ਼ਨ ਜ਼ਰੂਰ ਮਿਲਿਆ ਸਾਨੂੰ, ਬਟ ਇਹ ਜਿਹੜੇ ਜਗਜੀਤ ਸਿੰਘ ਜੀ ਨੇ ਐਸਐਮਓ, ਇਹਨਾਂ ਨੇ 2 ਤਰੀਕ ਨੂੰ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਅਪਸ਼ਬਦ ਬੋਲੇ ਨੇ, ਸਾਨੂੰ ਅੰਦਰ ਆਉਣ ਤੋਂ ਮਨਾ ਕੀਤਾ। ਪੇਸ਼ੈਂਟ ਦੇ ਵਾਰਿਸਾਂ ਵਾਸਤੇ ਅਸੀਂ ਰਿਕੁਐਸਟ ਕੀਤੀ ਸਰ ਨੂੰ, ਇਹਨਾਂ ਦੇ ਸਿਕਿਉਰਿਟੀ ਗਾਰਡ ਸਾਨੂੰ ਧੱਕਾ ਮੁੱਕੀ ਤੇ ਉਤਰ ਆਏ। ਅਸੀਂ ਕਿਹਾ ਅਸੀਂ ਸਰ ਨਾਲ ਗੱਲ ਕਰ ਰਹੇ ਹਾਂ।
ਕਹਿੰਦੇ ਖਾਣਾ ਸਪਲਾਈ ਨਹੀਂ ਕਰਨ ਦੇ।
ਖਾਣਾ ਅੰਦਰ ਸਪਲਾਈ ਨਹੀਂ ਕਰਨ ਦੇਣਾ। ਅਸੀਂ ਕਿਹਾ ਵਾਰਿਸਾਂ ਨੂੰ ਬਰਤਨ ਲੈ ਆਉਣ ਦਿਓ। ਕਹਿੰਦੇ ਅੰਦਰ ਅਸੀਂ ਬਰਤਨ ਵੀ ਨਹੀਂ ਚੱਕਣ ਦੇਣੇ। ਸਾਡੇ ਕੋਲ ਪ੍ਰੂਫ ਨੇ ਵਾਰਿਸਾਂ ਦੇ, ਅਸੀਂ ਵੀਡੀਓਜ਼ ਵੀ ਹੈਗੀਆਂ ਨੇ, ਕੰਪਲੇਨਸ ਅਸੀਂ ਕਰਤੀਆਂ ਨੇ ਡਾਕਟਰ ਬਲਬੀਰ ਸਿੰਘ
ਮੰਤਰੀ ਜੀ ਆਏ ਤੇ ਇਹਨਾਂ ਨੂੰ ਤੁਸੀਂ ਕਿਹਾ ਕੀ ਉਹਨਾਂ ਨੇ ਜਵਾਬ ਦਿੱਤਾ?
ਇਹਨਾਂ ਨੇ ਜਵਾਬ ਪੋਜ਼ਿਟਿਵ ਹੀ ਦਿੱਤਾ ਜੀ। ਇਨਸ਼ਾਅੱਲਾ ਦੇਖਦੇ ਹਾਂ ਬਾਕੀ ਕੀ ਕਰਦੇ ਨੇ।